ਆਹ ਤੁਸੀਂ ਉਹ ਕਵਾਲੀ 'ਚ ਵੀ ਕਿਹਾ ਵੀ ਹੁਣ ਉੱਠ, ਕੁਛ ਕਰ।
ਹਾਂ। ਪੀ ਕੇ ਅੰਮ੍ਰਿਤ ਅਮਰ ਨਾ ਹੋ ਸਕਿਓ।
ਹਾਂ, ਪੀ ਕੇ ਅੰਮ੍ਰਿਤ ਅਮਰ ਨਾ ਹੋ ਸਕਿਓ।
ਸਿੱਖ ਪੰਥ ਦੀ ਦੱਸ ਤੂੰ ਸ਼ਾਨ ਕੀ ਐ? ਹਾਂ। ਜੇ ਨਾ ਲੜਿਓ ਅਜੀਤ ਜੁਝਾਰ ਵਾਂਗੂੰ।
ਕਮਾਲ ਕਰ।
ਬਾਜਾਂ ਵਾਲੇ ਦੀ ਦੱਸ ਸੰਤਾਨ ਕੀ ਐ?
ਜੇ ਨਾ ਲੜਿਓ ਅਜੀਤ ਜੁਝਾਰ ਵਾਂਗੂੰ, ਤੇ ਬਾਜਾਂ ਵਾਲੇ ਦੀ ਦੱਸ ਸੰਤਾਨ ਕੀ ਐ?
ਉਹੀ ਜਿੱਤਦੇ ਨੇ ਬਾਜੀ ਵਿੱਚ ਦੁਨੀਆ, ਉਹੀ ਜਿੱਤਦੇ, ਉਹੀ ਵੀ ਜਿੱਤਦੇ ਨੇ ਬਾਜੀ ਵਿੱਚ ਦੁਨੀਆ, ਜਿਹੜੇ ਜਿੱਤਣ ਲਈ ਬਾਜੀਆਂ ਹਾਰਦੇ ਨੇ। ਉੱਠ ਖਾਲਸਾ ਗੁਰਾਂ ਦੇ ਲਾਲ, ਤੈਨੂੰ ਬਾਜਾਂ ਵਿੱਚ ਚਮਕੌਰ ਦੇ ਮਾਰਦੇ ਨੇ।
ਓਏ ਉੱਠ ਖਾਲਸਾ ਗੁਰਾਂ ਦੇ ਲਾਲ, ਤੈਨੂੰ ਅੱਜ ਬਾਜਾਂ ਦਿੱਲੀ ਦੇ ਬਾਰਡਰ ਤੇ ਮਾਰਦੇ ਨੇ। ਆ ਜਾਓ।
ਵਾਲਿਆ, ਸਾਡੇ ਸਿਰ ਕਰਜ਼ ਤੇਰਾ, ਤੇ ਸਿਰ ਦੇ ਕੇ ਕਰਜ਼ ਚੁਕਾ ਦਿਆਂਗੇ। ਤੇਰੇ ਅੰਮ੍ਰਿਤ ਦੇ ਵਿੱਚ ਹੈ ਜਾਨ ਕਿੰਨੀ, ਤੇ ਹੱਥ ਜੁੜੇ ਤੇ ਇਹ ਵੀ ਦਿਖਾ ਦਿਆਂਗੇ। ਓ ਜਿਹੜੇ ਫਿਰਦੇ ਆ ਤਖਤਾਂ ਦਾ ਮਾਣ ਕਰਦੇ, ਤੇ ਤੇਰੇ ਤਖਤ ਦੇ ਅੱਗੇ ਝੁਕਾ ਦਿਆਂਗੇ। ਮੋਰਾਂ ਵਾਲਿਆ, ਜੋ ਪੰਥ ਨਾਲ ਲੈਣ ਆਡੇ। ਓ ਮੋਰਾਂ ਵਾਲਿਆ, ਜੋ ਕਿਸਾਨ ਨਾਲ ਲੈਣ ਆਡੇ, ਤੇ ਇੱਕ ਇੱਕ ਕਰਕੇ ਸਾਰਾ ਝਟਕਾ ਦਿਆਂਗੇ।
ਕਿਸਾਨ ਨਾਲ।
ਹੋ ਦੇਸ਼ ਕੌਮ ਲਈ ਜੇ ਸ਼ਹੀਦ ਹੁੰਦੇ, ਡੋਲੇ ਹੋਰਾਂ ਦੇ ਕਦੀ ਉਹ ਲੋੜਦੇ ਨਾ। ਮੰਗਤੀ ਬਣ ਕੇ ਜੇ ਦਰ ਤੇ ਮੌਤ ਆ ਜੇ, ਝੋਲੀ ਖੈਰ ਪਾਉਂਦੇ ਖਾਲੀ ਉਹ ਮੋੜਦੇ ਨਾ।
ਗਲਾ ਖਰਾਬ ਹੈ, ਜ਼ੋਰ ਨਾਲ।
ਕੁੜੀਆਂ ਵਾਂਗ ਨੀ ਚਰਖੇ ਚਲਾਏ ਅਸਾਂ।
ਹੈਂ?
ਤੇ ਅਸੀਂ ਚਰਖੜੀਆਂ ਦੇ ਉੱਤੇ ਚੜ੍ਹੇ ਹੋਏ ਆਂ।
ਹਾਏ ਹਾਏ, ਓਏ ਕੁੜੀਆਂ ਵਾਂਗ ਨੀ ਚਰਖੇ ਚਲਾਏ ਅਸਾਂ, ਓਏ ਅਸੀਂ ਤਾਂ ਚਰਖੜੀਆਂ ਤੇ ਚੜ੍ਹੇ ਹੋਏ ਆਂ।
ਇਹ ਕੋਈ ਸੋਹਣੀ ਦਾ ਘੜਾ ਨੀ ਜੋ ਚਿਨਾਬ ਵਿੱਚ ਖੁਰ ਜੂ ਵਾਲਿਆ।
ਇੱਥੇ ਰੱਖ।
ਤੇ ਅਸੀਂ ਉਬਲਦੀਆਂ ਦੇਗਾਂ ਵਿੱਚ ਕੜ੍ਹੇ ਹੋਏ ਆਂ। ਆਰੇ ਨਾਲ ਚਿਰਵਾ ਕੇ ਤਨ ਆਪਣਾ, ਭਾਰਤ ਵਰਸ਼ ਦਿਆਂ ਕੇ
ਬਈ ਵਾਹ।